AAPSI SAANJH T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਅੱਜ ਇੱਕ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਹਾਂ। ਜਿਵੇਂ ਕਿ ਬੀਤੇ ਸ਼ੁੱਕਰਵਾਰ ਨੂੰ ਆਮ ਤੌਰ ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਅਤੇ ਅਖਬਾਰਾਂ ਦੇ ਵਿੱਚ ਵੀ ਪੜ੍ਹਿਆ ਹੋਣਾ, ਸੁਣਿਆ ਹੋਣਾ ਤੇ ਦੇਖਿਆ ਹੋਣਾ ਕਿ ਬੀਤੇ ਸ਼ੁੱਕਰਵਾਰ ਨੂੰ ਡੀਐਸਬੀ ਯਾਨੀ ਡਿਸਟ੍ਰਿਕਟ ਸਪੈਸ਼ਲ ਬ੍ਰਾਂਚ ਦੀ ਇੱਕ ਟੀਮ ਨੇ ਜੋ ਨਿੱਕੀ ਤਵੀ ਕਰਨੈਲ ਚੱਕ ਜੰਮੂ ਦਾ ਇਲਾਕਾ, ਉੱਥੇ ਇੱਕ ਨਾਕੇ ਦੇ ਵਿੱਚ ਇੱਕ ਮਾਰੂਫ ਅਲੀ ਨਾਂ ਦੇ ਨਸ਼ਾ ਤਸਕਰ ਨੂੰ ਧਰ ਦਬੋਚਿਆ। ਨਸ਼ਾ ਤਸਕਰ ਨੂੰ ਜੈਸੇ ਹੀ ਇਹ ਟੀਮ ਪਕੜਦੀ ਹੈ ਤਾਂ ਉੱਥੇ ਦੇ ਉਸ ਦੇ ਜਿਹੜੇ ਸਾਥੀ ਹਨ, ਉਹ ਉਸ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੰਦੇ ਹਨ। ਇਸ ਹਮਲੇ ਤੋਂ ਬਚਦੇ ਹੋਏ ਕਿਸੇ ਤਰੀਕੇ ਦੇ ਨਾਲ ਮਾਰੂਫ ਅਲੀ ਨੂੰ ਗੱਡੀ ਦੇ ਵਿੱਚ ਪਾ ਕੇ ਨੇੜੇ ਦੀ ਜਿਹੜੀ ਪੁਲਿਸ ਚੌਕੀ ਸੀ, ਕਨਾਲ ਹੈਡ ਜੰਮੂ ਦੀ ਪੁਲਿਸ ਪੁਲਿਸ ਚੌਕੀ ਜੋ ਥਾਣਾ ਫਲਾਈ ਮੰਡਾਲ ਦੇ ਇਲਾਕੇ ਦੇ ਵਿੱਚ ਪੈਂਦੀ ਹੈ, ਉੱਥੇ ਪਹੁੰਚਾਇਆ ਜਾਂਦਾ ਹੈ। ਲੇਕਿਨ ਇਸ ਦੇ ਚਲਦੇ ਹੀ ਇੱਕ ਹੋਰ ਘਟਨਾ ਉੱਥੇ ਵਾਪਰ ਜਾਂਦੀ ਹੈ ਕਿ ਡੀਐਸਪੀ ਦਾ ਇੱਕ ਜਵਾਨ ਅਤੇ ਉਸ ਦੇ ਨਾਲ ਇੱਕ ਹੋਰ ਸਾਥੀ, ਜਿਸ ਨੂੰ ਕਿ ਸਾਡੇ ਸੂਤਰਾਂ ਦੇ ਮੁਤਾਬਿਕ ਸੋਰਸ ਦੱਸਿਆ ਜਾਂਦਾ ਹੈ, ਜਿਸ ਨੇ ਇਹ ਸਾਰੀ ਖਬਰ ਉਸ ਸਪੈਸ਼ਲ ਬ੍ਰਾਂਚ ਤੱਕ ਪਹੁੰਚਾਈ ਸੀ, ਉਹ ਦੋਵੇਂ ਬੰਦੇ ਅਤੇ ਉਹਨਾਂ ਦੀ ਗੱਡੀ ਦੇ ਨਾਲ ਭੰਨ ਤੋੜ ਕਰਕੇ ਉਹਨਾਂ ਨੂੰ ਆਪਣੇ ਬੰਧਕ ਬਣਾ ਕੇ ਆਪਣੇ ਕੋਲ ਰੱਖ ਲਿਆ ਜਾਂਦਾ ਹੈ। ਫੇਰ ਸ਼ੁਰੂ ਹੁੰਦਾ ਹੈ ਇੱਕ ਨੰਗਾ ਨਾਚ ਮਾਰਕੁੱਟ ਦਾ ਉਹਨਾਂ ਦੋਹਾਂ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਇੱਕ ਸੋਰਸ ਅਤੇ ਇੱਕ ਜੋ ਸੀ head constable Harjinder Singh special branch ਦਾ, ਡਿਸਟ੍ਰਿਕਟ ਸਪੈਸ਼ਲ ਬ੍ਰਾਂਚ ਦਾ ਹਰਜਿੰਦਰ ਸਿੰਘ, ਇਹਨਾਂ ਦੋਵਾਂ ਦੇ ਨਾਲ ਚੰਗੀ ਕੁੱਟਮਾਰ ਕੀਤੀ ਜਾਂਦੀ ਹੈ। ਇਹਨਾਂ ਨੂੰ ਘੱਟੋ ਘੱਟ ਵੀ ਡੇਢ ਘੰਟੇ ਤੱਕ ਆਪਣੇ ਕੋਲ ਬੰਦੀ ਬਣਾ ਕੇ ਰੱਖਿਆ ਜਾਂਦਾ ਹੈ ਅਤੇ ਜਦੋਂ ਇਹ ਸਾਰੀ ਖਬਰ ਪੁਲਿਸ ਚੌਕੀ, ਪੁਲਿਸ ਥਾਣੇ ਤੱਕ ਪਹੁੰਚਦੀ ਹੈ ਤਾਂ ਇੱਕ ਨਵਾਂ ਮੋੜ ਸਾਹਮਣੇ ਆਉਂਦਾ ਹੈ। ਇੱਕ ਡੇਢ ਘੰਟੇ ਦੇ ਬਾਅਦ ਜਦੋਂ ਵਾਪਸ ਪੁਲਿਸ ਉੱਥੇ ਪਹੁੰਚਦੀ ਹੈ ਆਪਣੀ ਅਲੱਗ-ਅਲੱਗ ਪਾਰਟੀਆਂ ਦੇ ਨਾਲ, ਤਾਂ ਉਹਨਾਂ ਦੇ ਵਿੱਚ ਇੱਕ ਡੀਲ ਹੁੰਦੀ ਹੈ। ਬੜੀ ਹੈਰਾਨੀਜਨਕ ਗੱਲ ਹੈ ਕਿ ਉਹ ਸਪੈਸ਼ਲ ਬ੍ਰਾਂਚ ਦੇ ਜਾਂਬਾਜ਼ ਬੰਦੇ, ਸਿਪਾਹੀ ਜਾਂ ਜਾਂਬਾਜ਼ ਆਫੀਸਰ, ਜਿਹੜੇ ਕਿ ਇਸ ਸਾਰੇ ਕਾਰਜ ਨੂੰ ਅੰਜਾਮ ਦਿੰਦੇ ਹਨ ਇਤਨੀ ਆਪਣੀ ਜਾਨਾਂ ਨੂੰ ਮੁਸ਼ਕਲ ਦੇ ਵਿੱਚ ਪਾ ਕੇ, ਤੇ ਹੁੰਦਾ ਕੀ ਹੈ, ਬਦਲੇ ਦੇ ਵਿੱਚ ਇੱਕ ਨਸ਼ੇ ਤਸਕਰ ਨੂੰ ਫੜ ਲਿਆ ਜਾਂਦਾ ਹੈ ਅਤੇ ਉਸੇ ਦੇ ਨਾਲ ਨਾਲ ਜੋ ਬੰਧਕ ਬਣਾ ਲਿਆ ਜਾਂਦਾ ਹੈ ਇੱਕ ਪੁਲਿਸ ਪੁਲਿਸ ਕਾਂਸਟ ਹੈਡ ਕਾਂਸਟੇਬਲ ਹਰਜਿੰਦਰ ਸਿੰਘ ਅਤੇ ਇੱਕ ਹੋਰ ਬੰਦੇ ਨੂੰ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਦੀ ਗੱਡੀ ਤੱਕ ਭੰਨ ਦਿੱਤੀ ਜਾਂਦੀ ਹੈ।
ਫਿਰ ਜਦੋਂ ਇੱਕ ਡੇਢ ਘੰਟੇ ਦੇ ਬਾਅਦ ਸਾਰਾ ਫੈਸਲਾ ਹੁੰਦਾ ਹੈ ਤਾਂ ਉਹ ਹੈਰਾਨੀਜਨਕ ਫੈਸਲਾ ਹੁੰਦਾ ਹੈ। ਉਹ ਜੰਮੂ ਕਸ਼ਮੀਰ ਪੁਲਿਸ ਜੋ ਬੜੇ ਬੜੇ ਦਾਅਵੇ ਕਰਦੀ ਹੈ ਕਿ ਨਸ਼ੇ ਤਸਕਰਾਂ ਦਾ ਸਫਾਇਆ ਕਰ ਦਿਆਂਗੇ ਜਾਂ ਇਸ ਇਲਾਕੇ ਚੋਂ ਨਸ਼ਾ ਖਤਮ ਕਰ ਦਿੱਤਾ ਹੈ, ਉਧਰੋਂ ਅਸੀਂ ਨਸ਼ਾ ਤਸਕਰ ਖਤਮ ਕਰ ਦਿੱਤੇ ਹਨ, ਉਹ ਪੁਲਿਸ ਜਿਹੜੀ ਹੈ ਉਹਨਾਂ ਨਸ਼ਾ ਤਸਕਰ ਦੇ ਜਿਹਨੂੰ ਫੜਿਆ ਜਾਂਦਾ ਹੈ ਉਹਦੇ ਸਾਥੀਆਂ ਦੇ ਸਾਹਮਣੇ, ਉਸ ਇਲਾਕੇ ਦੇ ਲੋਕਾਂ ਦੇ ਸਾਹਮਣੇ ਜਿਹੜੇ ਇਕੱਠੇ ਹੋ ਕੇ ਪੁਲਿਸ ਦੇ ਉੱਪਰ ਪਥਰਾਓ ਕਰਦੇ ਹਨ, ਹਮਲਾ ਕਰਦੇ ਹਨ, ਉਹਨਾਂ ਦੇ ਅੱਗੇ ਘੁੱਟਨੇ ਟੇਕ ਦਿੰਦੀ ਹੈ। ਫਿਰ ਇੱਕ ਡੀਲ ਹੁੰਦੀ ਹੈ ਕਿ ਤੁਸੀਂ ਉਸ ਮੁਲਜ਼ਮ ਨੂੰ ਛੱਡੋ, ਫਿਰ ਅਸੀਂ ਤੁਹਾਡਾ ਪੁਲਿਸ ਦਾ ਇਹ ਬੰਦਾ ਜਿਹੜਾ ਹੈ ਉਹ ਛੱਡਾਂਗੇ। ਔਰ ਹੁੰਦਾ ਵੀ ਇਹੀ ਹੈ। ਹੈਰਾਨੀਜਨਕ ਗੱਲ ਹੈ ਕਿ ਪੁਲਿਸ ਦੇ ਆਲਾ ਅਧਿਕਾਰੀ ਜੋ ਵੀ ਇਸ ਨਿਊਜ਼ ਨੂੰ ਸੁਣ ਰਹੇ ਹਨ, ਉਹਨਾਂ ਨੇ ਇਸ ਵੇਲੇ ਤੱਕ ਕੋਈ ਵੱਡਾ ਐਕਸ਼ਨ ਨਹੀਂ ਲਿਆ। ਹੁਣ ਐਕਸ਼ਨ ਲੈਣ ਦਾ ਸਮਾਂ ਹੈ। ਕਿਆ ਜਿਵੇਂ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਪੁਲਿਸ ਪਬਲਿਕ ਮੀਟਸ ਦੇ ਵਿੱਚ, ਜਦੋਂ ਪੁਲਿਸ ਦੀ ਔਰ ਪਬਲਿਕ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਆਮ ਤੌਰ ਤੇ ਇਹ ਪ੍ਰੋਗਰਾਮ ਪਿੰਡਾਂ ਪਿੰਡਾਂ ਦੇ ਵਿੱਚ ਕਰਵਾਏ ਜਾਂਦੇ ਹਨ ਅਤੇ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਸਾਨੂੰ ਖਬਰ ਦਿਓ, ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਤੇ ਅਸੀਂ ਉਹਨਾਂ ਨਸ਼ਾ ਤਸਕਰਾਂ ਨੂੰ ਫੜੀਏ। ਜਦ ਪੁਲਿਸ ਡਿਪਾਰਟਮੈਂਟ ਦੀ ਸਪੈਸ਼ਲ ਬ੍ਰਾਂਚ ਜਿਹੜੀ ਨਸ਼ਾ ਤਸਕਰਾਂ ਨੂੰ ਫੜਨ ਦੀ ਲਈ ਆਪਣੀ ਜਾਨ ਜੋਖਮ ਚ ਪਾਉਂਦੀ ਹੈ, ਉਸ ਦੇ ਹੀ ਸਿਪਾਹੀ ਸੇਫ ਨਹੀਂ ਅਤੇ ਸੋਰਸ ਜੋ ਖਬਰ ਦੇਣ ਵਾਲਾ ਹੈ ਉਹ ਵੀ ਉੱਥੇ ਫੜਿਆ ਜਾਵੇ ਤਾਂ ਉਹਨਾਂ ਨੂੰ ਛੁਡਾਉਣ ਦੇ ਲਈ ਡੇਢ ਘੰਟਾ ਲੱਗੇ ਔਰ ਫਿਰ ਉਸ ਮੁਲਜ਼ਮ ਨੂੰ ਛੱਡ ਕੇ ਤੇ ਉਹਨਾਂ ਨੂੰ ਛੁਡਾਇਆ ਜਾਵੇ। ਇਹ ਬੜੀ ਹੀ ਹੈਰਾਨੀਜਨਕ ਗੱਲ ਹੈ। ਖੈਰ, ਇਹ ਸਾਰਾ ਕਾਰਾ ਹੋਣ ਤੋਂ ਬਾਅਦ ਡੀਐਸਬੀ ਦੇ ਆਲਾ ਜਿਹੜੇ ਉੱਚ ਅਧਿਕਾਰੀ ਸਨ ਮੌਕੇ ਦੇ ਉਸ ਵੇਲੇ, ਉਹਨਾਂ ਵੱਲੋਂ ਫਿਰ ਸਤਵਾਰੀ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਐਫ ਆਈ ਆਰ ਜੋ ਹੈ ਉਹ ਦਰਜ ਕਰਵਾਈ ਜਾਂਦੀ ਹੈ। ਉਹ F I R F I R number ਇਕਵੰਜਾ, ਤੁਹਾਨੂੰ ਦੱਸ ਦਈਏ ਧਾਰਾ ਤਿੰਨ ਸੌ ਤਰਵੰਜਾ, ਤਿੰਨ ਸੌ ਬੱਤੀ, ਤਿੰਨ ਸੌ ਛੱਤੀ, ਤਿੰਨ ਸੌ ਬਿਆਲੀ, ਇੱਕ ਸੌ ਸੰਤਾਲੀ ਅਤੇ ਇੱਕ ਸੌ ਅਠਤਾਲੀ ਦੇ ਤਹਿਤ ਇਹ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਹੈ। ਲੇਕਿਨ ਇਸ ਵੇਲੇ ਤੱਕ ਉਸ ਜੋ ਐਫ ਆਈ ਆਰ ਦੇ ਨਾਂ ਦੇ ਉੱਤੇ ਹਾਲੇ ਤੱਕ ਕੋਈ ਵੱਡੀ ਕਾਰਵਾਈ ਨਹੀਂ ਹੋਈ। ਮੁਲਜ਼ਮ ਖੁੱਲ੍ਹੇਆਮ ਉਹ ਆਪਣੇ ਇਲਾਕੇ ਦੇ ਵਿੱਚ ਘੁੰਮ ਰਹੇ ਹਨ। ਔਰ ਸਭ ਤੋਂ ਵੱਡੀ ਗੱਲ, ਵੇਸ਼ਭੂਸ਼ਾ ਜਿਵੇਂ ਕਿ ਹਰਜਿੰਦਰ ਸਿੰਘ ਦੀ ਸੀ, ਉਸੇ ਤਰ੍ਹਾਂ ਦੀ ਵੇਸ਼ਭੂਸ਼ਾ ਵਾਲਾ ਹੁਣ ਕੋਈ ਵੀ ਬੰਦਾ ਉੱਥੋਂ ਨਿਕਲਦਾ ਹੈ ਤਾਂ ਉਸ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਹੋਰ ਨੌਜਵਾਨ ਨੂੰ ਉੱਥੇ ਬੀਤੇ ਦਿਨ ਟਾਰਗੇਟ ਕੀਤਾ ਗਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਵੀ ਦੋ ਗਹਿਰੇ ਜ਼ਖਮ ਆਏ ਹਨ।
ਹੈਰਾਨੀ ਦੀ ਗੱਲ ਇਹ ਹੈ ਕਿ ਉਧਰ ਸਪੈਸ਼ਲ ਬ੍ਰਾਂਚ ਦਾ ਹਰਜਿੰਦਰ ਸਿੰਘ, ਜਿਹੜਾ ਕਿ ਹਜੇ ਤੱਕ ਉਹਨਾਂ ਉਸ ਦਰਦ ਨੂੰ ਭੁੱਲਿਆ ਨਹੀਂ ਜੋ ਕੁੱਟਮਾਰ ਉੱਥੇ ਦੇ ਇਲਾਕੇ ਦੇ ਬਸ਼ਿੰਦਿਆਂ ਨੇ ਉਹਦੇ ਨਾਲ ਕੀਤੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੰਮੂ ਕਸ਼ਮੀਰ ਪੁਲਿਸ, ਜੋ ਕਿ ਬੜੇ-ਬੜੇ ਦਾਅਵੇ ਕਰਦੀ ਹੈ, ਉਹ ਇਸ ਪੂਰੇ ਕਾਰੇ ਦੇ ਉੱਤੇ ਕੀ ਐਕਸ਼ਨ ਲੈਂਦੀ ਹੈ। ਕਿਆ ਉਹ ਮੁਲਜ਼ਮ ਇਸੇ ਤਰ੍ਹਾਂ ਹੁਣ ਸ਼ਰੇਆਮ ਖੁੱਲ੍ਹੇਆਮ ਘੁੰਮਣਗੇ ਜਾਂ ਫਿਰ ਉਹਨਾਂ ਦੇ ਉੱਪਰ ਕੋਈ ਐਕਸ਼ਨ ਕੀਤਾ ਜਾਵੇਗਾ ਅਤੇ ਵੱਡੇ ਐਕਸ਼ਨ ਦੀ ਫਿਰਾਕ ਦੇ ਵਿੱਚ ਸ਼ਾਇਦ ਹੁਣ ਜੇਕੇ ਪੁਲਿਸ ਬੈਠੀ ਹੋਵੇ। ਉੱਚ ਅਧਿਕਾਰੀਆਂ ਨੂੰ ਵੀ ਇਸ ਮਾਮਲੇ ਦੇ ਵਿੱਚ ਸੰਗਿਆਨ ਲੈਣਾ ਚਾਹੀਦਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਜੰਮੂ ਕਸ਼ਮੀਰ ਦੇ ਵਿੱਚ ਹੁਣ ਦੇਖਣ ਨੂੰ ਮਿਲ ਰਹੇ ਹਨ ਕਿ ਇਹ ਨਸ਼ਾ ਤਸਕਰ ਜਿਹੜੇ ਹਨ, ਇਹ ਹੁਣ ਪੁਲਿਸ ਦੇ ਉੱਪਰ ਵੀ ਭਾਰੂ ਪੈ ਰਹੇ ਹਨ, ਇਹਦੇ ਬਾਰੇ ਵਿੱਚ ਸੋਚਣਾ ਬਹੁਤ ਹੀ ਜ਼ਰੂਰੀ ਹੋ ਚੁੱਕਿਆ ਹੈ। ਪੁਲਿਸ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਹਨ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਸੰਗਿਆਨ ਲੈਣਾ ਚਾਹੀਦਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕੰਮਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਏ, ਇਹਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੈ। ਦੇਖਦੇ ਰਹੋ AAPSI SAANJH T V, ਇਸ ਤਰ੍ਹਾਂ ਦੀ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।